ਪੰਦਰਾਂ ਅਗਸਤ ਨੂੰ ਲੈ ਕੇ ਬਠਿੰਡਾ ਪੁਲਿਸ ਵੱਲੋਂ ਵੱਖ-ਵੱਖ ਥਾਣਿਆਂ ਦੇ ਏਰੀਏ ਦੇ ਵਿੱਚ ਨਾਕਾਬੰਦੀ ਕਰਕੇ ਕੀਤੀ ਗਈ ਚੈਕਿੰਗ ਅਤੇ ਬਠਿੰਡਾ ਦੇ ਬਾਦਲ ਰੋਡ ਤੇ ਲਾਡਲੀ ਧੀ ਚੌਂਕ ਦੇ ਵਿੱਚ ਲੱਗੇ ਨਾਕੇ ਤੇ ਪਹੁੰਚੇ ਬਠਿੰਡਾ ਦੇ ਐਸਐਸਪੀ ਮੌਕੇ ਤੇ ਅਤੇ ਉਹਨਾਂ ਵੱਲੋਂ ਇੱਥੇ ਖੁਦ ਖੜ੍ਹ ਕੇ ਇੱਥੇ ਖੁਦ ਖੜ੍ਹ ਕੇ ਗੱਡੀਆਂ ਦੀ ਕਰਵਾਈ ਗਈ ਚੈਕਿੰਗ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਲਾਡਲੀ ਧੀ ਚੌਂਕ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਬਠਿੰਡਾ ਦੇ ਐਸਐਸਪੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅੱਜ ਉਹਨਾਂ ਵੱਲੋਂ ਥਾਣਿਆਂ ਵਾਈਜ਼ ਹਰ ਇੱਕ ਥਾਣੇ ਦੇ ਏਰੀਏ ਦੇ ਵਿੱਚ ਇੱਕ ਇੱਕ ਨਾਕਾ ਲਗਾਇਆ ਗਿਆ ਹੈ ਅਤੇ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਜਿੱਥੇ ਇੰਟਰਸਟੇਟ ਨਾਕੇ ਵੀ ਲਗਾ ਕੇ ਉਹਨਾਂ ਵੱਲੋਂ ਲਗਾਤਾਰ ਚੈਕਿੰਗ ਜਿਹੜੀ ਉਹ ਕੀਤੀ ਜਾ ਰਹੀ ਹੈ, ਕਿਉਂਕਿ ਪੰਦਰਾਂ ਅਗਸਤ ਨੇੜੇ ਆ ਰਹੀ ਹੈ। ਪੰਦਰਾਂ ਅਗਸਤ ਨੂੰ ਲੈ ਕੇ ਬਠਿੰਡਾ ਪੁਲਿਸ ਵੱਲੋਂ ਚੌਕਸੀ ਪੂਰੀ ਵਧਾਈ ਹੋਈ ਹੈ ਅਤੇ ਇਸ ਮੌਕੇ ਡੀਐਸਪੀ ਇਸ ਮੌਕੇ ਆਪਣਾ ਇੱਥੇ ਖੜ੍ਹੇ ਦਿਖਾਈ ਦੇ ਰਹੇ ਹਨ ਅਤੇ ਨਾਲ ਬਠਿੰਡਾ ਦੇ ਐਸਐਸਪੀ ਅਮਨੀਤ ਕੌਂਡਲ ਵੀ ਇਸ ਨਾਕੇ ਉੱਤੇ ਖੜ੍ਹੇ ਹੋਏ ਆਪ ਦਿਖਾਈ ਦੇ ਰਹੇ ਹਨ। ਇਹਨਾਂ ਵੱਲੋਂ ਜਿੱਥੇ ਨਾਕੇ ਤੇ ਖੜ੍ਹ ਕੇ ਖੁਦ ਚੈਕਿੰਗ ਆਪਣਾ ਕਰਵਾਈ ਗਈ, ਉੱਥੇ ਉਹਨਾਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਵੱਲੋਂ ਸਾਰੇ ਹੀ ਥਾਣਿਆਂ ਦੇ ਏਰੀਏ ਦੇ ਵਿੱਚ, ਵੱਖਰੇ ਵੱਖਰੇ ਥਾਣੇ ਦੇ ਏਰੀਏ ਦੇ ਵਿੱਚ ਇੱਕ ਇੱਕ ਨਾਕਾ ਲਗਾਇਆ ਗਿਆ ਤੇ ਉਹਨਾਂ ਵੱਲੋਂ ਪੰਦਰਾਂ ਅਗਸਤ ਨੂੰ ਲੈ ਕੇ ਜਿੱਥੇ ਚੈਕਿੰਗ ਕੀਤੀ ਜਾ ਰਹੀ ਹੈ। ਜੇ ਆਪਾਂ ਗੱਲ ਕਰੀਏ ਤਾਂ ਬਠਿੰਡਾ ਪੁਲਿਸ ਵੱਲੋਂ ਲਗਾਤਾਰ ਜਿੱਥੇ ਇਸ ਤੋਂ ਪਹਿਲਾਂ ਹੋਟਲਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਬਠਿੰਡਾ ਦੇ ਰੇਲਵੇ ਸਟੇਸ਼ਨ ਦੀ ਲਗਾਤਾਰ ਉਹਨਾਂ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ, ਬਠਿੰਡਾ ਦੇ ਬੱਸ ਸਟੈਂਡ ਦੀ ਚੈਕਿੰਗ ਕੀਤੀ ਜਾ ਰਹੀ ਹੈ, ਉੱਥੇ ਅੱਜ ਬਠਿੰਡਾ ਦੇ ਐਸਐਸਪੀ ਨੇ ਖੁਦ ਨਾਕਿਆਂ 'ਤੇ ਜਾ ਕੇ ਚੈਕਿੰਗ ਕੀਤੀ ਗਈ ਅਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਲਗਾਤਾਰ ਜਿਹੜੇ ਇੰਟਰਸਟੇਟ ਨਾਕੇ ਵੀ ਲਗਾਏ ਜਾ ਰਹੇ ਹਨ ਅਤੇ ਅੱਜ ਉਹਨਾਂ ਵੱਲੋਂ ਇੱਕ ਥਾਣੇ ਦੇ ਏਰੀਏ ਦੇ ਵਿੱਚ ਇੱਕ ਨਾਕਾ ਹਰ ਇੱਕ ਜਗ੍ਹਾ ਦੇ ਉੱਤੇ ਲਗਾ ਕੇ ਇਹ ਨਾਕਾ ਪੰਜ ਤੋਂ ਅੱਠ ਵਜੇ ਤੱਕ ਲਗਾਇਆ ਜਾਵੇਗਾ ਤੇ ਇਹਨਾਂ ਵੱਲੋਂ ਚੈਕਿੰਗ ਜਿਹੜੀ ਉਹ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜੋ ਵੀ ਇਸ ਨਾਕੇ ਦੇ ਵਿੱਚ ਉਹਨਾਂ ਨੂੰ ਕੁਝ ਕਿਸੇ ਤਰ੍ਹਾਂ ਦੀ ਕੋਈ ਰਿਕਵਰੀ ਹੋਵੇਗੀ ਤਾਂ ਉਹ ਬਾਅਦ ਦੇ ਵਿੱਚ ਜਾਣਕਾਰੀ ਜਿਹੜੀ ਉਹ ਸਾਂਝੀ ਕੀਤੀ ਜਾਵੇਗੀ। ਆਓ ਉਸ ਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਬਠਿੰਡਾ ਦੇ ਐਸਐਸਪੀ ਅਮਨੀਤ ਕੌਂਡਲ।
ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਦਰਾਂ ਅਗਸਤ ਆਉਣ ਵਾਲੀ ਹੈ, ਉਹਦੇ ਅ, ਮੱਦੇਨਜ਼ਰ ਹੀ ਅਸੀਂ ਰੋਜ਼ ਕੋਈ ਨਾ ਕੋਈ ਸਪੈਸ਼ਲ ਨਾਕਾਬੰਦੀ ਜਾਂ ਕੋਈ ਸਿਕਿਉਰਿਟੀ ਚੈਕਿੰਗ ਪ੍ਰੋਗਰਾਮ ਉਲੀਕ ਉਲੀਕ ਰਹੇ। ਉਹਦੇ ਤਹਿਤ ਹੀ ਅੱਜ ਸਾਡੇ ਬਠਿੰਡਾ 'ਚ ਪੰਜ ਤੋਂ ਅੱਠ ਵਜੇ ਤੱਕ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ। ਹਰ ਪੁਲਿਸ ਸਟੇਸ਼ਨ 'ਚ ਅਸੀਂ ਕੋਸ਼ਿਸ਼ ਕੀਤੀ ਇੱਕ ਇੱਕ ਨਾਕਾ ਲਾਈਏ, ਜਿਹਦੇ 'ਚ ਸਾਰੇ ਸਾਡੇ ਜ਼ਿਲ੍ਹੇ ਦੇ ਜੀਓਜ਼, ਐਸਐਚਓਜ਼ ਔਰ ਇੰਚਾਰਜ ਯੂਨਿਟ ਲਗਾਏ ਹੋਏ ਆ। ਤਾਂ ਉਹਦੇ ਤਹਿਤ ਹੀ ਮੈਂ ਇਸ ਟਾਈਮ ਲਾਡਲੀ ਧੀ ਚੌਂਕ 'ਚ ਜਿਹੜਾ ਸਦਰ ਬਠਿੰਡਾ ਦਾ ਨਾਕਾ ਹੈ, ਉਹ ਚੈੱਕ ਕਰਨ ਆਈ ਹਾਂ, ਜਿੱਥੇ ਡੀਐਸਪੀ ਹੈੱਡਕੁਆਟਰ ਰਾਹੁਲ ਔਰ ਐਸਐਚਓ ਥਰਮਲ ਇੱਥੇ ਖੜੇ ਆ, because S H O ਸਦਰ ਹਾਈ ਕੋਰਟ ਗਏ ਸੀਗੇ। ਸੋ ਇਹ ਸਾਡਾ ਇੰਡੀਪੈਂਡੈਂਸ ਡੇ ਦੀ ਅ, ਦੇ ਪਹਿਲੇ ਜਿਹੜੀ ਸਿਕਿਉਰਿਟੀ ਅਰੇਂਜਮੈਂਟਸ ਹੁੰਦੇ, ਉਹਦੇ ਤਹਿਤ ਹੀ ਨਾਕਾਬੰਦੀ ਕੀਤੀ ਗਈ।
ਇਹ ਇੰਟਰ ਸਟੇਟ ਨਾਕੇ ਵੀ ਨੇ ਜੀ ਜਾਂ?
ਨਹੀਂ ਜੀ, ਅੱਜ ਅਸੀਂ ਅ, ਅੱਜ ਅਸੀਂ ਪਰ ਪੁਲਿਸ ਸਟੇਸ਼ਨ ਵਨ ਨਾਕਾ ਕੀਤਾ, ਬਟ ਉਹ ਵੀ ਅਸੀਂ ਅ, ਕਰਦੇ ਰਹਿੰਦੇ ਆ। ਇਹ ਜਿਹੜੇ ਇੰਟਰ ਡਿਸਟ੍ਰਿਕਟ ਹੁੰਦੇ ਆ, ਮੋਸਟਲੀ ਆਪਰੇਸ਼ਨ ਸੀਲ ਤਹਿਤ ਅਸੀਂ ਕਰਦੇ, ਬਟ ਅੱਜ ਇਹ ਇੰਟਰ ਡਿਸਟ੍ਰਿਕਟ ਨਹੀਂ ਹੈ ਜੀ। Thank you.
ਕੁਛ ਮਿਲਿਆ ਕੁਛ ਨਾਕੇ?
ਹਲੇ ਜੀ ਸ਼ੁਰੂ ਹੀ ਕੀਤੀ ਹੈ ਨਾਕਾ ਚੈਕਿੰਗ, ਜੋ ਵੀ ਹੋਏਗਾ ਤਾਂ we will let you know. Thank you.